ਲਗਾਤਾਰ ਲੁੱਟਾਂ ਖੋਹਾਂ, ਚੋਰੀ ਦੀਆਂ ਵਾਰਦਾਤਾਂ ਵਿੱਚ ਇਜ਼ਾਫਾ ਹੁੰਦਾ ਜਾ ਰਿਹਾ। ਤਾਜ਼ੀਆਂ ਤਸਵੀਰਾਂ ਉਸ ਵੇਲੇ ਅ, ਜਲੰਧਰ ਤੋਂ ਸਾਹਮਣੇ ਆਈਆਂ, ਜਦੋਂ ਇੱਕ ਜਵੈਲਰ ਦੀ ਦੁਕਾਨ ਦੇ ਵਿੱਚ ਗਾਹਕ ਬਣ ਕੇ ਆਏ ਲੁਟੇਰੇ ਨੇ ਉੱਥੇ ਲੁੱਟ ਦੀ ਵਾਰਦਾਤ ਕਰਨ ਦੀ ਕੋਸ਼ਿਸ਼ ਕੀਤੀ। ਇਸੇ ਦੌਰਾਨ ਜਦੋਂ ਉੱਥੇ ਰੌਲਾ ਪੈ ਜਾਂਦਾ, ਚੀਕ ਚਿਹਾੜਾ ਪੈ ਜਾਂਦਾ, ਤਾਂ ਉਸ ਤੋਂ ਬਾਅਦ ਅ, ਬਿਨਾਂ ਲੁੱਟ ਦੀ ਵਾਰਦਾਤ ਤੋਂ ਇਹ ਮੌਕੇ ਤੋਂ ਲੁਟੇਰੇ ਫਰਾਰ ਹੋ ਜਾਂਦੇ ਨੇ। ਤਾਂ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਹੋ ਰਿਹਾ, ਜਿਸ ਤਰੀਕੇ ਦੇ ਨਾਲ ਲਗਾਤਾਰ ਦੁਕਾਨਾਂ ਦੇ ਵਿੱਚ ਦਾਖਲ ਹੋ ਕੇ ਦਿਨ ਦਿਹਾੜੇ ਹਥਿਆਰਾਂ ਦੀ ਨੋਕ ਦੇ ਉੱਤੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਵਿੱਚ ਇਜ਼ਾਫਾ ਹੁੰਦਾ ਜਾ ਰਿਹਾ, ਜਿਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਜਾਂਦੀ ਹੈ ਤਾਂ ਪੁਲਿਸ ਮੌਕੇ ਦੇ ਉੱਤੇ ਪਹੁੰਚ ਕੇ ਮਾਮਲੇ ਦੀ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਹੈ।
ਜੀ, ਦੋ ਬੰਦੇ ਆਏ ਸੀ, ਇੱਕ ਉਸ ਡੋਰ ਤੋਂ ਆਏ ਸੀ, ਇੱਕ ਉਸ ਡੋਰ ਤੋਂ ਆਏ ਸੀ।
ਜੀ।
ਆ ਕੇ ਇਹਨਾਂ ਨੂੰ ਕਹਿੰਦੇ ਕਿ ਮੈਨੂੰ ਸਾਨੂੰ ਬ੍ਰੈਸਲੇਟ ਦਿਖਾਓ, ਤੇ ਇਹਨਾਂ ਨੇ ਦੋ ਨਿਕਾਲ
ਹੂੰ।
ਚਾਂਦੀ ਦਾ।
ਕੇ ਚਾਂਦੀ ਦੇ ਬ੍ਰੈਸਲੇਟ ਦਿਖਾਏ।
ਜੀ।
ਤੇ ਕਹਿੰਦਾ ਨਹੀਂ, ਇਸ ਤੋਂ ਹੋਰ। ਇਹਨਾਂ ਨੇ ਰੱਖ ਲਿੱਤੇ ਬਾਅਦ ਵਿੱਚ ਅੰਦਰ।
ਜੀ।
ਕਹਿੰਦੇ ਰੱਖੇ ਕਿਉਂ, ਸਾਨੂੰ ਦਿਖਾਓ। ਇਹ ਕਹਿੰਦੇ ਨਹੀਂ, ਤੁਸੀਂ ਕੱਲ ਆਈਓ।
ਹੂੰ। ਹੂੰ।
ਉਹਨੇ ਉੱਧਰ ਹੋ ਕੇ ਇੱਕ ਬੰਦੇ ਨੇ ਰਿਵੋਲਵਰ ਨਿਕਾਲਤੀ, ਕਹਿੰਦਾ ਚੁੱਪ ਰਹੀਓ ਤੇ ਜੋ ਹੈਗਾ ਨਿਕਾਲ ਦਿਓ। ਇਹਨਾਂ ਨੂੰ ਇਹਨਾਂ ਨੇ ਦੇਖ ਲਿਆ, ਇੱਧਰ ਵੀ ਨਿਕਾਲ ਦਿੱਤੀ ਰਿਵੋਲਵਰ।
ਹੂੰ।
ਦੋਨਾਂ ਨੂੰ ਉੱਪਰੋਂ ਦੀ ਛਾਲ ਮਾਰ ਕੇ ਫੜ ਕੇ ਤੇ ਧੱਕਾ ਮਾਰਿਆ ਬਾਹਰ।
ਅੱਛਾ ਜੀ।
ਹਾਂਜੀ, ਤੇ ਬਚਾਅ ਹੋ ਗਿਆ, ਲੇਕਿਨ ਅੱਜ ਹੋਣਾ ਨਹੀਂ ਸੀ ਜਿਹਦਾ ਦੋਨਾਂ ਦੇ ਰਿਵੋਲਵਰ ਦੋਨਾਂ ਨੇ ਸਾਨੂੰ ਕਰ ਦਿੱਤੇ ਆ।
ਤੇ
ਅਤੇ ਦੋ ਬੰਦੇ ਮੇਰੇ ਕੋਲ ਆਏ ਜੀ ਤੇ ਮੈਨੂੰ ਕਹਿੰਦੇ ਇਹ ਚਾਂਦੀ ਦੇ ਬ੍ਰੈਸਲੇਟ ਦਿਖਾਓ ਜੀ।
ਹੂੰ। ਜੀ।
ਮੈਂ ਇਹਨੂੰ ਸ਼ੱਕ ਜਿਹਾ ਲੱਗਿਆ, ਮੈਂ ਦੋ ਪੀਸ ਦਿਖਾਏ ਤੇ ਉਹਨਾਂ ਨੂੰ ਰੇਟ ਦੱਸਿਆ।
ਹੂੰ।
ਮੈਂ ਕਿਹਾ ਦਸ ਹਜ਼ਾਰ ਰੁਪਏ ਦਾ ਇਹ ਬ੍ਰੈਸਲੇਟ ਆ ਜੀ।
ਜੀ। ਹੂੰ।
ਤੇ ਮੈਂ ਚੱਕ ਕੇ ਅੰਦਰ ਰੱਖ ਲਏ ਫੜ ਕੇ।
ਜੀ ਜੀ।
ਮੈਨੂੰ ਸ਼ੱਕ ਜਿਹਾ ਲੱਗਿਆ। ਮੈਂ ਕਿਹਾ ਤੁਸੀਂ ਕੱਲ੍ਹ ਆਓ, ਅੱਜ ਨਹੀਂ ਦਿਖਾ ਸਕਦਾ ਹੁਣ।
ਹੂੰ। ਅੱਛਾ ਜੀ।
ਕਹਿੰਦਾ ਦਿਖਾਓ ਸਹੀ। ਮੈਂ ਕਿਹਾ ਨਹੀਂ, ਅੱਜ ਨਹੀਂ ਦਿਖਾਣੇ, ਤੁਸੀਂ ਕੱਲ੍ਹ ਆਓ, ਜਾਓ ਤੁਸੀਂ।
ਹੂੰ। ਹੂੰ। ਜੀ।
ਤੇ ਮੇਰੀ ਵਾਈਫ ਤਾਂ ਕੁਰਸੀ ਤੇ ਬੈਠੀ ਸੀ, ਮੈਂ ਇੱਧਰ ਬੈਠਾ ਹੋਇਆ ਸੀਗਾ।
ਹੂੰ।
ਵਾਈਫ ਵਾਲੀ ਰਿਵੋਲਵਰ ਕਰਤੀ, ਕਹਿੰਦੇ ਆਵਾ- ਆਵਾਜ਼ ਨਹੀਂ ਕਰਨੀ।
ਹੂੰ। ਓਕੇ।
ਇਹ ਡਰ ਗਏ ਕਿ ਆਹ ਕੀ ਹੋਣ ਲੱਗਾ।
ਜੀ। ਹੂੰ।
ਤੇ ਉਦੋਂ ਦੂਸਰੇ ਮੇਰੇ ਵੱਲ ਰਿਵੋਲਵਰ ਕਰਤੀ।
ਅੱਛਾ, ਦੋ ਵੈਪਨ ਸੀਗੇ ਉਹਨਾਂ ਕੋਲ?
ਦੋ ਵੈਪਨ, ਦੋਨਾਂ ਬੰਦਿਆਂ ਕੋਲ ਵੈਪਨ ਸੀਗੀ।
ਜੀ।
ਤੇ ਫਿਰ ਮੈਂ ਕਾਊਂਟਰ ਤੋਂ ਆ- ਪੈਰ ਰੱਖਿਆ, ਉਹਨਾਂ ਨੂੰ ਆਪਣੇ ਵੱਲੋਂ ਹੱਥ ਪਾ ਲਿਆ ਫਿਰ।
ਹੂੰ।
ਮੈਂ ਕਿਹਾ ਦੇਖੀ ਜਾਊਗਾ ਜੋ ਹੋਊਗਾ।
ਅੱਛਾ ਜੀ। ਹੂੰ।
ਹੁਣ ਦੇਖੋ ਜੀ, ਇੱਕ ਬੰਦਾ ਸਾਰੀ ਉਮਰ ਬੈਠਾ ਮਿਹਨਤ ਕਰਦਾ, ਆਪਣੇ ਬੱਚੇ ਪਾਲਦਾ ਪਿਆ।
ਜੀ ਜੀ ਜੀ।
ਤੁਸੀਂ ਕੀ ਚੋਰ ਕੀ ਸੋਚਦੇ ਕਿ ਇੱਕ ਮਿੰਟ ਵਿੱਚ ਲੁੱਟ ਕੇ ਲੈ ਜੂ ਸੁਨਿਆਰਿਆਂ ਨੂੰ?
ਹੂੰ।
ਐਦਾਂ ਨਹੀਂ ਹੋਣ ਦਿੰਦੇ।
ਹੂੰ। ਮੂੰਹ ਢਕੇ ਸੀ ਉਹਨਾਂ ਦੇ ਸਰ ਕਿ ਮੂੰਹ ਓਪਨ ਸੀ?
ਮੂੰਹ ਦੇਖੋ, ਮਾਸਕ ਲਾਏ ਸੀਗੇ, ਜਿਹੜੇ ਡਾਕਟਰ ਮਾਸਕ ਜਿਹੜੇ ਲੱਗੇ ਹੁੰਦੇ ਨਾ, ਉਹ ਲਾਏ ਸੀ ਉਹਨਾਂ ਨੇ।
ਹੂੰ। ਜੀ ਜੀ। ਹੂੰ।
ਲੋਈ ਲਈ ਲੋਈ ਲਿੱਤੀ ਹੋਈ ਸੀਗੀ। ਮੈਨੂੰ ਸ਼ੱਕ ਤਾਂ ਹੀ ਲੱਗਿਆ ਉਹਨਾਂ ਉੱਤੇ।
ਸੋ ਦੱਸ ਦਈਏ ਕਿ ਲਗਾਤਾਰ ਲੋਕ ਹੁਣ ਆਪਣੇ ਘਰਾਂ ਦੇ ਵਿੱਚ ਨਾ ਹੀ ਆਪਣੇ ਦੁਕਾਨਾਂ ਦੇ ਵਿੱਚ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰ ਰਹੇ ਨੇ, ਕਿਉਂਕਿ ਇਸ ਤਰੀਕੇ ਦੇ ਹਾਲਾਤ ਬਣ ਚੁੱਕੇ ਨੇ। ਲਗਾਤਾਰ ਅਜਿਹੀਆਂ ਵਾਰਦਾਤਾਂ ਵਿੱਚ ਇਜ਼ਾਫਾ ਹੁੰਦਾ ਜਾ ਰਿਹਾ ਹੈ, ਜਿਹਦੇ ਚੱਲਦੇ ਹੁਣ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ। Bureau report, Azad Soch.